ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਝੋਟੀ ਸੇਲ ਲਈ ਲੈ ਕੇ ਆਏ ਜੀ, ਤਾਜ਼ੀ ਸੂਈ ਵੀ ਆ ਬਾਈ। ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਵੀ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਆਓ ਪੁੱਛ ਲੈਨੇ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ?
ਹਾਂ ਵਧੀਆ ਡਾਕਟਰ।
ਨਾਮ ਤੇ ਐਡਰੈਸ ਬੋਲ।
ਨਾਮ ਸਿਮਰਨਜੀਤ ਸਿੰਘ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਪਾ ਤਹਿਸੀਲ।
ਨੇੜੇ ਪਿੰਡ ਬਾਈ?
ਨੇੜੇ ਪਿੰਡ, ਇੱਧਰ ਜੰਗੀਆਣਾ ਰਹਿ ਗਿਆ, ਇੱਧਰ ਸਹਿਣਾ ਰਹਿ ਗਿਆ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਬੋਲ ਦਿਓ।
82888 11781, ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
11781।
ਬਾਈ ਜਿਹੜੀ ਇਹ ਝੋਟੀ ਦੇ ਦਾ ਕਿਹੜਾ ਸੂਆ ਸੂਈ ਆ?
ਇਹ ਪਲੂਣੀ ਸੂਈ ਹੈ ਡਾਕਟਰ।
ਕਦੋਂ ਸੂਈ ਆ ਬਾਈ?
ਇਹ ਕੱਲ ਸੂਈ ਆ ਸ਼ਾਮ ਨੂੰ ਇਹ।
ਠੀਕ ਆ ਬਾਈ। ਤੇ ਬੱਚਾ ਕੀ ਦੇਤਾ?
ਬੱਚਾ ਮਗਰ ਕੱਟੀ ਹੈ ਨਾ।
ਬੱਚਾ ਬਾਈ ਕੱਟੀ ਨੂੰ ਜਨਮ ਦਿੱਤਾ। ਕੱਟੀ ਦੀ ਕੁਆਲਿਟੀ ਦੇਖੋ, ਕੱਟੀ ਬਹੁਤ ਚੰਗੀ ਆ ਨਾ ਬਾਈ?
ਡਾਕਟਰ, ਕੱਟੀ ਗੋਪੀ ਬੰਦੀ ਆ, ਆਪਣੇ ਕੋਲੇ ਸਾਰਾ ਕੁਝ ਲਿਖਿਆ ਪਿਆ ਹੈਗਾ।
ਚੰਗੇ ਸੀਮਨ ਦੀ ਆ।
ਆਹ ਜੈਡ ਬਲੈਕ ਪੂਸ ਆ।
ਹਾਂ, ਜਮਾ ਜੈਡ ਬਲੈਕ।
ਲੈ ਦੇਖ, ਪੂਰਾ ਇੱਕ ਵਾਲ ਵੀ ਚਿੱਟਾ ਨਹੀਂ।
ਸਹੀ ਗੱਲ ਆ। ਤੇ ਕਿੰਨਾ ਕੁ ਬੋਲਾ ਬੋਲਾ ਕੱਢਿਆ ਫਿਰ?
ਬੋਲਾ ਡਾਕਟਰ ਯਾਰ ਕਿਲੋ ਕੀ ਕੱਢਿਆ ਇਹਨੂੰ ਪਿਆ ਕੇ ਕੱਲ।
ਓਕੇ, ਠੀਕ।
ਤੇ ਕੁਛ ਮਾੜਾ ਮੋਟਾ ਅੱਜ ਕੱਢਤਾ।
ਠੀਕ ਆ ਬਾਈ। ਕਿੰਨਾ ਦੁੱਧ ਦੇ ਦੂ?
ਦੁੱਧ ਡਾਕਟਰ ਅੰਦਾਜ਼ਾ ਤਾਂ ਹੈਗਾ ਜੀ, ਮੰਨ ਲਾ ਵੀ 10 ਕਿਲੋ, 10 ਕਿਲੋ ਹੀ ਮੰਨੋ ਤੁਸੀਂ। ਇਹ ਆਪ ਮੰਨ ਕੇ ਚੱਲ ਆਪਾਂ ਹਰਿਆਣੇ ਚੋਂ ਮੱਝ ਲਿਆਂਦੀ ਸੀ।
ਠੀਕ ਆ ਬਾਈ।
ਇਹ ਉਹਦੇ ਮਗਰ ਕੱਟੀ ਆਈ ਸੀ ਡਾਕਟਰ।
ਠੀਕ ਆ ਬਾਈ।
ਹਾਂ, 10 ਕਿਲੋ ਅੰਦਾਜ਼ਾ ਮੰਨੋ।
ਓਕੇ ਬਾਈ।
ਬਾਕੀ ਪਹਿਲਾਂ ਪਸ਼ੂ ਦਾ ਕੋਈ ਪਤਾ ਨਹੀਂ ਹੁੰਦਾ, ਵੱਧ ਘੱਟ ਦੇ।
ਹਾਂ, ਫੇਸ ਬੜਾ ਚੰਗਾ, ਸਿੰਗ ਚੰਗਾ।
ਸਿੰਗ ਸੁੰਗ ਦੇਖੋ ਡਾਕਟਰ, ਨਾਲ ਹੀ ਮੁੜੇ ਪਿਆ।
ਸਿੰਗਾਂ ਦੀ ਬਹੁਤ ਚੰਗੀ ਆ।
ਹਾਂ, ਬਹੁਤ ਚੰਗੀ ਹੈ।
ਕੱਦ ਵੀ ਚੰਗਾ ਬਾਈ, ਬਰੀਡ ਇੱਕ ਨੰਬਰ ਆ, ਮੁੱਠੀ ਵਾਲਾ
ਕੱਦ ਬਹੁਤ ਆ, ਦੇਖ ਲੈ ਡਾਕਟਰ। ਥਣ ਥੁਣ ਦੇ ਪੂਰੀ ਵਿੱਥ ਆ।
ਕਿਆ ਬਾਤ ਆ। ਚਵਾਈ ਕਿਵੇਂ ਆ ਬਾਈ?
ਚਵਾਈ ਓਕੇ ਆ ਡਾਕਟਰ।
ਤੇ ਨਾੜਾਂ ਨੂੜਾਂ ਫੁੱਲ ਚੰਗੀਆਂ ਨਾ। ਕਿਆ ਬਾਤ ਆ। ਖੋਲ ਦੇ ਮਾੜੀ, ਤੋਰ ਕੇ ਦਿਖਾ ਦਈਏ। ਸੂਈ ਸਵਾਈ ਆ। ਤੇ ਜੇਰ ਜੂਰ ਬਾਈ?
ਜੇਰ ਦੀ ਵੀਡੀਓ ਬਣਾਈ ਵੀ ਡਾਕਟਰ।
ਓਕੇ ਬਾਈ। ਤੇ ਜੇਰ ਦੀ ਵੀਡੀਓ ਬਾਈ ਕੋਲੇ ਹੈਗੀ ਆ, ਠੀਕ ਆ ਕਿ ਨਹੀਂ? ਬਾਈ ਦੇ ਘਰ ਦੀ ਝੋਟੀ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਇਹ ਬਾਈ ਤੋਂ ਵੀਡੀਓ ਬਣਾਉਣ ਆਇਆ ਨਾ ਬਾਈ?
ਹਾਂ, ਮੈਂ ਆਪਣੇ ਮਿੱਤਰ ਹੀ ਆ ਇਹ।
ਠੀਕ ਆ ਬਾਈ। ਤੋਰਾ ਚੈੱਕ ਕਰ ਲਓ, ਬਰੀਡ ਚੈੱਕ ਕਰ ਲਓ, ਪਿੱਛੇ ਤੋਂ ਪੁੜਾ ਪੜਾ ਬਹੁਤ ਚੰਗਾ, ਥਣ ਇੱਕ ਨੰਬਰ ਆ, ਮੁੱਠੀ ਕਹਿੰਦਾ ਚੰਗੀ ਆ ਬਾਈ।
ਥਣ ਥੁਣ ਦਿਖਾ ਦੇ ਡਾਕਟਰ ਸਮਾਰ ਕੇ।
ਲੈ।
ਵਿੱਥ ਬੁੱਥ ਦਿਖਾਏ ਥਣਾਂ ਦੀ।
ਤੇ ਕੀ ਮੁੱਲ ਆ ਜਾਇਜ਼?
ਡਾਕਟਰ ਫੋਨ ਤੇ ਕਰ ਲਾਂਗੇ।
ਜਾਇਜ਼ ਹੀ ਹੋ?
ਹਾਂ, ਜਾਇਜ਼ ਹੀ ਹੋਊ ਮੁੱਲ।
ਠੀਕ ਆ ਬਾਈ। ਮੁੱਲ ਬਾਈ ਕਹਿੰਦਾ ਫੋਨ ਤੇ ਕਰ।
ਪਸ਼ੂ ਥੋੜੇ ਜਿਹੇ ਵੱਧ ਗਏ ਸੀ।
ਠੀਕ ਆ।
ਆਪਾਂ ਚੱਲ ਵੇਚਣ ਹੋਈ ਆ। ਪਸ਼ੂ ਵੱਧ ਕਰਕੇ ਸੰਭਾਈ ਨਹੀਂ ਹੁੰਦੀ।
ਬਾਹਲਾ ਮੁੱਲ ਨਹੀਂ ਕਰਦੇ, ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਹੋਊਗਾ, ਹੋਊਗਾ ਫੋਨ ਤੇ ਬਾਈ। ਸੂਈ ਸਵਾਈ, ਬੱਚਾ ਮਗਰ ਕੱਟੀ, ਕੱਟੀ ਵੀ ਬਹੁਤ ਚੰਗੀ ਆ। ਥਣ ਲੇਵਾ ਚੈੱਕ ਕਰ ਲਓ ਪਛਾਂ ਤੋਂ, ਵਿੱਥੀ ਬੁੱਥੀ ਚੈੱਕ ਕਰੋ ਲੈ ਥਣਾਂ ਦੀ।
ਡਾਕਟਰ ਵਿੱਥ ਦਿਖਾ ਦੋ ਥਣਾਂ ਦੀ।
ਵਿੱਥ ਬੁੱਥ ਤਾਂ ਪੂਰੀ ਆ।
ਸੀਲ ਆ ਪੂਰੀ ਝੋਟੀ।
ਥਣ ਚੰਗਾ ਬਹੁਤ ਲੱਗਿਆ ਹਨਾ।
ਹਾਂ, ਥਣ ਬਹੁਤ ਗੁੱਲੇ ਵਾਲਾ ਥਣ ਲੱਗਿਆ, ਮੋਟਾ ਮੋਟਾ ਤੇ ਠੰਡੀ ਸੀਲ ਆ ਪੂਰੀ।
ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਤੇ ਮੁੱਲ ਬਾਈ ਕਹਿੰਦਾ ਜਾਇਜ਼ ਹੀ ਰੱਖਾਂਗੇ।
ਹਾਂ, ਜਾਇਜ਼ ਹੀ ਹੋਊ ਡਾਕਟਰ।
ਠੀਕ ਆ। ਫੇਸ ਫੂਸ ਸਿੰਗਾਂ ਸੁੰਗਾਂ ਦੀ ਓਕੇ ਆ ਬਾਈ। ਕਿਸੇ ਵੀਰ ਨੂੰ ਬਾਈ ਝੋਟੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।